ਕਿ ਦੋ ਡਰੋਨ ਚੰਡੀਗੜ੍ਹ ਤੇ ਹਮਲਾ ਕਰਨ ਲਈ ਕੱਲ੍ਹ ਭੇਜੇ ਗਏ ਸੀਗੇ, ਉਹ ਦੋਨੋਂ ਨਿਊਟਰਲਾਈਜ਼ ਕਰਤੇ ਆਰਮੀ ਨੇ। ਨੌ ਸੈਂਟਰ ਅੜਤਾਲੀ ਘੰਟਾ ਪਹਿਲੇ ਭਾਰਤੀ ਫੌਜਾਂ ਨੇ ਤੋੜੇ ਔਰ ਨਾਸਤਨਾਬੂਦ ਕਰਤੇ, ਖਤਮ ਕਰਤੇ। ਉਹਦੇ ਰਿਐਕਸ਼ਨ 'ਚ ਪਾਕਿਸਤਾਨ ਦੇ ਆਰਮੀ ਨੇ ਪਿਛਲੀ ਰਾਤ ਨੂੰ ਕੀ ਕੀਤਾ ਕਿ ਆਮ ਲੋਕਾਂ ਦੇ ਉੱਪਰ ਡਰੋਨ ਦੇ ਰਾਹੀਂ ਕਰਾਉਣ ਦੀ ਹਮਲੇ ਕਰਾਉਣ ਦੀ ਕੋਸ਼ਿਸ਼ ਕੀਤੀ। ਜਿਸ ਪ੍ਰਕਾਰ ਕੇਂਦਰ ਸਰਕਾਰ ਨੇ ਮੌਕ ਡਰਿਲ ਕਰਵਾਈ ਸੀਗੀ, ਉਹਦਾ ਰਿਜ਼ਲਟ ਦੇਖਣ ਨੂੰ ਮਿਲਿਆ। ਵੇਅਰ ਐਜ਼ ਐਮਸੀ ਨੇ ਕੀ ਕੀਤਾ ਹੈ ਕਿ ਐਮਸੀ ਨੇ ਇਨਫਰਾਸਟ੍ਰਕਚਰ ਦੇ ਪੁਆਇੰਟ ਆਫ ਨਾਲ ਕਿ ਇਨ ਕੇਸ ਅਗਰ ਅਟੈਕ ਹੋ ਜਾਏ ਤੇ ਆਪਣੇ ਨੂੰ ਆਪਣੇ ਜਿਹੜੇ ਨਾਗਰਿਕਾਂ ਨੂੰ ਸੇਫਲੀ ਅਸੀਂ ਕਿੱਥੇ ਸਟੇਸ਼ਨ ਕਿੱਥੇ ਰੱਖਣਾ ਹੈ, ਉਹ ਮੈਂ ਔਨ the record ਤਾਂ ਨਹੀਂ ਦੱਸ ਸਕਦਾ, ਲੇਕਿਨ ਇਹਦੇ ਬਾਰੇ ਵੀ ਅਸੀਂ ਕਾਰਵਾਈ ਸ਼ੁਰੂ ਕਰਤੀ ਹੈਗੀ।
ਭਾਰਤ ਪਾਕਿਸਤਾਨ ਵਿਚਾਲੇ ਪੈਦਾ ਹੋਏ ਸਥਿਤੀ ਤੋਂ ਬਾਅਦ High Alert ਦੇ ਉੱਤੇ ਬਹੁਤ ਸਾਰੇ ਥਾਵਾਂ ਦੇ ਉੱਤੇ ਕਰ ਦਿੱਤਾ ਗਿਆ, ਤਾਂ ਉਸੇ ਦੇ ਚੱਲਦਿਆਂ ਚੰਡੀਗੜ੍ਹ ਦੇ ਵਿੱਚ ਵੀ ਬੀਤੇ ਰਾਤ ਤੋਂ ਬਹੁਤ ਸਾਰੀਆਂ ਚਰਚਾਵਾਂ ਨੇ, ਬਹੁਤ ਸਾਰੀ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ। ਬਲੈਕ ਆਊਟ ਰਿਹਾ ਚੰਡੀਗੜ੍ਹ ਦੇ ਵਿੱਚ ਰਾਤ, ਤੇ ਅੱਜ ਸਵੇਰੇ ਜਿਹੜਾ ਤੜਕਸਾਰ ਸਾਢੇ ਨੌ ਵਜੇ ਦੇ ਕਰੀਬ ਜਿਹੜਾ ਉਹ ਸਾਇਰਨ ਵੱਜਦਾ, ਜੋ ਕਹਿ ਲਿਆ ਜਾਵੇ High Alert ਦੇ ਉੱਤੇ। ਤਾਂ ਇਹ ਸਾਰੀ ਸਥਿਤੀ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਚੰਡੀਗੜ੍ਹ ਦੇ ਵਿੱਚ ਕਿਹੋ ਜਿਹੀ ਸਥਿਤੀ ਹੈ ਤੇ ਕੀ ਕੁਝ ਹਦਾਇਤਾਂ ਪ੍ਰਸ਼ਾਸਨ ਦੇ ਵੱਲੋਂ ਦਿੱਤੀਆਂ ਗਈਆਂ ਨੇ। ਤੇ Saurabh joshi ਜੋ ਕਿ ਸਾਡੇ ਨਾਲ ਮੌਜੂਦ ਨੇ, ਜੋ ਕਿ ਕੌਂਸਲਰ ਨੇ ਚੰਡੀਗੜ੍ਹ ਦੇ। ਜੋਸ਼ੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸ਼ੁਕਰੀਆ ਜੀ।
ਪਹਿਲਾਂ ਤਾਂ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਿਓ ਕਿ ਚੰਡੀਗੜ੍ਹ ਦੇ ਵਿੱਚ ਬੀਤੇ ਦਿਨਾਂ ਤੋਂ ਕੀ ਕੁਝ ਸਥਿਤੀ ਹੈਗੀ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਪਾਕਿਸਤਾਨ ਨੇ ਜੋ ਕਾਇਰਤਾ ਕਹਿੰਦੇ ਨਾ ਕਿ ਕਾਇਰਤਾ ਪੂਰਨ ਜਿਹਨੂੰ ਕਹਿੰਦੇ ਤੁਸੀਂ ਸ਼ਬਦ ਹੈਗਾ ਹੈ ਨਾ, ਕਿ ਪਿੱਠ ਪਿੱਛੇ ਖੰਜਰ ਖੋਪਣ ਦੀ ਆਦਤ ਹੈਗੀ ਹੈ। ਹੁਣ ਜਦ ਆਤੰਕੀਆਂ ਆਤੰਕਵਾਦੀਆਂ ਦੇ ਕੈਂਪਾਂ ਨੂੰ ਜਦ ਭਾਰਤ ਸਰਕਾਰ ਤੇ ਫੌਜਾਂ ਨੇ ਖਤਮ ਕੀਤਾ, ਨੌ ਜਿਹੜੇ ਇਹਨਾਂ ਦੇ ਸੈਂਟਰ ਸੀਗੇ ਦੋ ਦਿਨ ਪਹਿਲਾਂ, ਤੇ ਸਾਨੂੰ ਸੀਗਾ ਕਿ ਪਾਕਿਸਤਾਨ ਇਸ ਗੱਲ ਨੂੰ ਲੈ ਕੇ ਜ਼ਿਆਦਾ ਰਿਐਕਟ ਨਹੀਂ ਕਰੇਗਾ ਔਰ ਸ਼ਾਇਦ ਆਪਣੀ ਐਕਸਪਲੇਨੇਸ਼ਨ ਦੇਗਾ ਕਿ ਇਹ ਜਿਹੜੇ ਆਤੰਕਵਾਦੀਆਂ ਦੇ ਕੈਂਪ ਚੱਲ ਰਹੇ ਹੈ ਸਾਡੇ ਨਹੀਂ ਚੱਲ ਰਹੇ ਸੀ, ਬਲਕਿ ਇਹ ਸਾਡੀ ਜਾਣਕਾਰੀ 'ਚ ਨਹੀਂ ਸੀ। ਜਿਵੇਂ ਤੁਹਾਨੂੰ ਯਾਦ ਹੋਣਾ ਓਸਾਮਾ ਬਿਨ ਲਾਦਨ ਲਾਦਨ ਜਦ ਮਿਲਿਆ ਸੀਗਾ। ਹੁਣ ਦੇਖੋ ਹਾਲਤ ਦੇਖੋ, ਇਹਦਾ ਮਤਲਬ ਜਿਹੜਾ ਪਹਿਲਗਾਮ 'ਚ ਜਿਹੜਾ ਇਨਸੀਡੈਂਟ ਹੋਇਆ ਲਸ਼ਕਰ ਤੋਇਬੇ ਵਾਲਾ, ਔਰ ਜਿਹੜੇ ਨੌ ਸੈਂਟਰ ਅੜਤਾਲੀ ਘੰਟਾ ਪਹਿਲੇ ਭਾਰਤੀ ਫੌਜਾਂ ਨੇ ਤੋੜੇ ਔਰ ਨਾਸਤਨਾਬੂਦ ਕਰਤੇ, ਖਤਮ ਕਰਤੇ, ਉਹਦੇ ਰਿਐਕਸ਼ਨ 'ਚ ਪਾਕਿਸਤਾਨ ਦੇ ਆਰਮੀ ਨੇ ਪਿਛਲੀ ਰਾਤ ਨੂੰ ਕੀ ਕੀਤਾ ਕਿ ਆਮ ਲੋਕਾਂ ਦੇ ਉੱਪਰ ਡਰੋਨ ਦੇ ਰਾਹੀਂ ਕਰਾਉਣ ਦੀ ਹਮਲੇ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਤੁਹਾਨੂੰ ਪਤਾ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ, ਪਠਾਨਕੋਟ, ਉੜੀ, ਮੈਂ ਕਹਿੰਦਾ ਪੰਦਰਾਂ ਥਾਵਾਂ ਤੇ ਉਹਨਾਂ ਨੇ ਕਰਵਾਤਾ। ਹੋਇਆ ਕੀ? ਆਇਆ ਕੀ ਉਹਨਾਂ ਦੇ ਹੱਥ? ਇਸ ਤੋਂ ਪਤਾ ਲੱਗਦਾ ਹੈ ਕਿ ਪਾਕਿਸਤਾਨ ਦੇ ਜਿਹੜੇ ਆਤੰਕਵਾਦੀ ਤੇ ਪਾਕਿਸਤਾਨ ਦੀ ਫੌਜ ਦੋਨੋਂ ਇੱਕ ਬਰਾਬਰ ਹੈ। ਇਹ ਸਿਰਫ ਔਰ ਸਿਰਫ ਜਿਹੜੇ ਕਹਿੰਦੇ ਖੰਜਰ ਖੋਪਣ ਦਾ ਕੰਮ ਕਰ ਸਕਦੇ, ਪਿੱਠ ਰਾਹੀਂ ਪਿੱਛੇ ਆ ਕੇ ਗੋਲੀ ਮਾਰ ਸਕਦੇ ਆ, ਸਾਹਮਣੇ ਆ ਕੇ ਕੁਝ ਨਹੀਂ ਕਰ ਸਕਦੇ। ਕੱਲ ਮਜ਼ਾ ਆ ਗਿਆ ਵੈਸੇ, ਜੋ ਮਰਜ਼ੀ ਬੋਲੋ, ਸਾਰੇ ਜਿਹੜੇ ਹਿੰਦੁਸਤਾਨ ਦੇ ਜਿਹੜੇ ਲੋਕ ਨੇ ਉਹ ਇੰਨੇ ਖੁਸ਼ ਨੇ ਕਿ ਜਿਹੜਾ ਇਨਫਰਾਸਟ੍ਰਕਚਰ ਭਾ ਗਵਰਨਮੈਂਟ, ਮਤਲਬ ਗਵਰਨਮੈਂਟ ਆਫ ਇੰਡੀਆ, ਮੋਦੀ ਸਰਕਾਰ ਨੇ ਰੱਖਿਆ ਹੋਇਆ ਸੀਗਾ। ਤੁਸੀਂ ਦੇਖੋ, ਚੰਡੀਗੜ੍ਹ ਦੇ ਬਾਰੇ ਪਤਾ ਲੱਗਿਆ ਸਾਨੂੰ ਕਿ ਦੋ ਡਰੋਨ ਚੰਡੀਗੜ੍ਹ ਤੇ ਹਮਲਾ ਕਰਨ ਲਈ ਕੱਲ ਭੇਜੇ ਗਏ ਸੀਗੇ, ਉਹ ਦੋਨੋਂ ਨਿਊਟਰਲਾਈਜ਼ ਕਰਤੇ ਆਰਮੀ ਨੇ। Look at the infrastructure. Infrastructure ਦੇਖੋ ਕਿੰਨਾ ਚੰਗਾ ਸੀਗਾ। ਤੁਹਾਡੇ ਸਾਹਮਣੇ ਰਾਤੀ ਕਈ ਵੀਡੀਓਜ਼ ਆਏ ਤੁਹਾਡੇ ਸਾਹਮਣੇ, ਕਿੰਨੇ ਡਰੋਨ ਨਾਲ ਉਹਨਾਂ ਨੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਔਰ ਕਿੰਨੇ ਸਕਸੈਸਫੁਲ ਹੋ ਸਕੇ? ਬਹੁਤ ਘੱਟ। ਅਗਰ ਹੋਏ ਵੀ ਸਕਸੈਸਫੁਲ ਤਾਂ ਹੋਏ ਨਹੀਂ, ਉਹ ਗਿਰ ਕੇ ਪਿੰਡਾਂ 'ਚ ਗਿਰ ਗਏ ਜਾਂ ਖੇਤਾਂ 'ਚ ਜਾ ਕੇ ਗਿਰ ਗਏ। ਤੇ ਅਲਟੀਮੇਟਲੀ ਇਹ ਜਿਹੜੀ ਚੀਜ਼ਾਂ ਹੋਈਆਂ, ਸਾਨੂੰ ਆਪਣੇ ਫੌਜ ਤੇ ਗਰਵ ਹੈ, ਸਾਨੂੰ ਆਪਣੀ ਭਾਰਤ ਸਰਕਾਰ ਤੇ ਗਰਵ ਹੈ। ਔਰ ਸਾਨੂੰ ਜਿਹੜੇ ਇੱਕ ਲੜਾਈ ਜਿਹੜੇ ਸਰਹੱਦਾਂ ਤੇ ਲੜੀ ਜਾਂਦੀ ਹੈ, ਦੂਜੀ ਲੜਾਈ ਦੇਸ਼ ਦੇ ਨਾਗਰਿਕ ਲੜ ਰਹੇ ਨੇ। ਜਿਵੇਂ ਕੱਲ ਰਾਤ ਦੀ ਤੁਸੀਂ ਗੱਲ ਕਰ ਰਹੇ ਸੀਗੇ, ਹੁਣ ਕੱਲ ਰਾਤੀ ਕੀ ਹੋਇਆ ਸੀਗਾ? ਅੜਤਾਲੀ ਘੰਟਾ ਪਹਿਲਾਂ ਮੌਕ ਡਰਿਲ ਕਰਾਇਆ ਗਿਆ ਪੂਰੇ ਦੇਸ਼ ਭਰ 'ਚ ਕਿ ਤੁਸੀਂ ਬਲੈਕ ਆਊਟ 'ਚ ਕਿਵੇਂ ਰਹਿਣਾ ਔਰ ਕਿਵੇਂ ਆਪਣੀ ਲਾਈਟਾਂ ਬੰਦ ਕਰਨੀ ਹੈ। ਔਰ ਦੇਖੋ, ਅੜਤਾਲੀ ਘੰਟਾ ਪਹਿਲਾਂ ਕੀਤਾ ਤਾਂ ਸਾਨੂੰ ਚੌਵੀ ਘੰਟੇ ਨਹੀਂ ਹੋਏ ਸੀਗੇ ਮੌਕ ਡਰਿਲ ਕਰੇ ਨੂੰ, ਪਾਕਿਸਤਾਨ ਨੇ ਅਟੈਕ ਕੀਤਾ ਔਰ ਜਨਤਾ ਨੇ ਕਿੰਨੇ ਚੰਗੇ ਤਰੀਕੇ ਨਾਲ, ਜਿਸ ਪ੍ਰਕਾਰ ਕੇਂਦਰ ਸਰਕਾਰ ਨੇ ਮੌਕ ਡਰਿਲ ਕਰਵਾਈ ਸੀਗੀ, ਉਹਦਾ ਰਿਜ਼ਲਟ ਦੇਖਣ ਨੂੰ ਮਿਲਿਆ। ਕੱਲ ਸਾਰਿਆਂ ਨੇ ਲਾਈਟ ਆਫ ਕਰਤੀ ਸੀਗੀ। ਹਾਂ, ਕੁਝ ਪਾਰਟ ਸੀਗੇ ਜਿਵੇਂ ਸਟਰੀਟ ਲਾਈਟਸ ਦੇ ਇਸ਼ੂਜ਼ ਆਏ ਸੀਗੇ ਕਿ ਉਹ ਰਹਿ ਗਈ ਸੀ ਖੁੱਲੀਆਂ, ਫਿਰ ਬਾਅਦ ਚ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀਗੇ ਉਹਨਾਂ ਨੇ ਉਹ ਵੀ ਸਾਰੀ ਲਾਈਟ ਬੰਦ ਕਰਵਾਤੀ ਸੀਗੀ। ਲੇਕਿਨ ਅਸਲੀ ਗੱਲ ਹੈ ਕਿ ਨਾਗਰਿਕਾਂ ਨੇ ਆਪਣਾ ਰੋਲ, ਬਹੁਤ ਚੰਗਾ ਰੋਲ ਪਲੇ ਕੀਤਾ ਚੰਡੀਗੜ੍ਹ ਤੇ ਟਰਾਈ ਸਿਟੀ ਵਿੱਚ। ਉਹ ਆਪਣੇ ਘਰਾਂ ਦੇ ਅੰਦਰ ਬਹਿ ਗਏ, ਉਹਨਾਂ ਨੇ ਬੂਹੇ ਖਿੜਕੀਆਂ ਸਾਰੇ ਬੰਦ ਕਰ ਲਏ, ਕੋਈ ਇੱਕ ਰੋਸ਼ਨੀ ਬਾਹਰ ਨਹੀਂ ਆਉਣ ਦਿੱਤੀ, ਜਿਹਦੇ ਕਾਰਨ ਕੱਲ ਜਿਹੜਾ ਅਟੈਕ ਸੀਗਾ ਉਹ ਸਾਰਾ ਖਰਾਬ ਹੋਇਆ ਇਹਨਾਂ ਦਾ। ਔਰ ਚੰਡੀਗੜ੍ਹ 'ਚ ਕਿਹੜਾ ਅਟੈਕ ਹੋ ਸਕਿਆ? ਉਹ ਸਾਨੂੰ ਪਤਾ ਕਿ ਚੰਡੀਗੜ੍ਹ ਕਿਉਂ ਅਟੈਕ ਕਰ ਰਹੇ ਹੈ, ਉਹਦਾ ਕਾਰਨ ਹੈ Chandigarh being capital city of Punjab, border ਇਲਾਕੇ ਦੀ ਸਟੇਟ ਹੈ ਔਰ ਇੱਥੇ ਦੋ ਸੀਐਮ ਰਹਿੰਦੇ ਨੇ, ਦੋ ਗਵਰਨਰ ਰਹਿੰਦੇ ਨੇ, ਇੱਥੇ ਹਾਈ ਕੋਰਟ ਦੇ ਚੀਫ ਜਸਟਿਸ ਰਹਿੰਦੇ ਨੇ, ਇੱਥੇ ਹਾਈ ਕੋਰਟ ਦੇ ਜੱਜਸ ਰਹਿੰਦੇ ਨੇ, ਵੈਸਟਰਨ ਕਮਾਂਡ ਹੈ, ਫਿਰ ਏਅਰ ਫੋਰਸ ਦੇ ਦੋ ਸਟੇਸ਼ਨ ਹੈ। ਸਾਨੂੰ ਪਤਾ ਕਿ ਚੰਡੀਗੜ੍ਹ ਕਿੰਨਾ ਇਹਨਾਂ ਲਈ ਉਹ ਬਣਿਆ ਹੋਇਆ ਹੈ। ਲੇਕਿਨ ਦੋ ਸਟੇਟਾਂ, ਬਿਲਕੁਲ ਦੋ ਸਟੇਟਾਂ ਦੀ ਰਾਜਧਾਨੀ ਵੀ ਹੈਗੀ, ਇੱਕ ਯੂਟੀ ਵੀ ਹੈਗਾ, ਤੇ ਉਹਦੇ ਬਾਵਜੂਦ ਚੰਡੀਗੜ੍ਹ ਦਾ ਬਾਲ ਵੀ ਬਾਂਕਾ ਨਹੀਂ ਕਰ ਪਾਏ ਪਾਕਿਸਤਾਨੀ। ਇਹ ਮੈਂ ਗਰਵ ਨਾਲ ਕਹਿੰਦਾ ਕਿ ਔਰ ਮੈਂ ਆਪਣੇ ਫੌਜੀਆਂ ਭਰਾਵਾਂ ਦਾ ਧੰਨਵਾਦ ਕਰਦਾ, ਜਿਸ ਪ੍ਰਕਾਰ ਉਹ ਸਰਹੱਦਾਂ ਦੀ ਲੜਾਈ ਲੜਦੇ ਨਾ, ਅੱਜ ਸਮਝ ਆਉਂਦਾ ਹੈ ਕਿ ਉਹ ਬੈਠੇ ਹੈ ਤੇ ਅਸੀਂ ਬੈਠੇ ਹਾਂ।
ਕੀ ਕੁਝ ਹਦਾਇਤਾਂ ਕੀ ਕੁਝ ਨੇ ਚੰਡੀਗੜ੍ਹ ਵਾਸੀਆਂ ਨੂੰ, ਹਦਾਇਤਾਂ ਕੀ ਕੁਝ ਦਿੱਤੀਆਂ ਗਈਆਂ ਜ਼ਿਲ੍ਹਾ ਇੱਥੇ ਉੱਪਰ ਯੂਟੀ ਪ੍ਰਸ਼ਾਸਨ ਦੇ ਵੱਲੋਂ?
ਦੇਖੋ, ਮੈਂ ਯੂਟੀ ਪ੍ਰਸ਼ਾਸਨ ਜਿੰਨੀ ਤਾਰੀਫ ਕਰਾਂ ਉਨੀ ਘੱਟ ਹੋਏਗੀ ਕਿ ਯੂਟੀ ਪ੍ਰਸ਼ਾਸਨ ਨੇ ਇੱਕਦਮ ਹੀ ਕੱਲ੍ਹ ਜਦ ਅਟੈਕ ਹੋਇਆ, ਉਹਦੇ ਬਾਅਦ ਉਹਨਾਂ ਨੇ ਐਕਸ਼ਨ ਲਿੱਤਾ। ਉਹਨਾਂ ਨੇ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਇਸ਼ੂ ਕੀਤੀ ਕਿ ਕੱਲ੍ਹ ਸਾਰੇ ਸਕੂਲ, ਇੰਸਟੀਟਿਊਸ਼ਨਸ, ਕਾਲਜਸ ਸਾਰੇ ਬੰਦ ਹੋ ਰਹਿਣਗੇ। ਫਿਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਕੱਢਤਾ ਕਿ ਬੰਦ ਰਹਿਣਗੇ ਔਰ ਸਾਰੀ ਕੋਰਟਸ ਜਿਹੜੀਆਂ ਬੰਦ ਰਹਿਣਗੀਆਂ ਔਰ ਇਨਫੈਕਟ ਸਾਰੇ ਆਫਿਸਸ ਵੀ ਬੰਦ ਹੋ ਗਏ। ਔਰ ਅੱਜ ਜਦ ਸਵੇਰੇ ਫਿਰ ਅਲਾਰਮ ਵੱਜਿਆ ਸੀਗਾ ਏਅਰ ਫੋਰਸ ਸਟੇਸ਼ਨ ਤੋਂ ਨੌ ਵੱਜ ਕੇ ਚੁਤਾਲੀ ਮਿੰਟ ਤੇ, ਔਰ ਪ੍ਰਸ਼ਾਸਨਿਕ ਅਧਿਕਾਰੀ ਤੋਂ ਤੋਂ ਸਾਨੂੰ ਅਲਾਰਮ ਆ ਗਿਆ ਸੀਗਾ, ਅਲਰਟ ਆ ਗਿਆ ਸੀਗਾ। ਉਹ ਅਸੀਂ ਸਾਰੇ ਚੰਡੀਗੜ੍ਹ ਵਾਸੀਆਂ ਨੂੰ ਜਦ ਸਰਕੂਲੇਟ ਕੀਤਾ, ਤੁਸੀਂ ਹੈਰਾਨ ਹੋ ਗਏ ਕਿ ਚੰਡੀਗੜ੍ਹ ਦੀ ਜਨਤਾ ਨੇ ਆਪਣੇ ਘਰ ਦੇ ਅੰਦਰ ਆਪਣੇ ਆਪ ਨੂੰ ਬੰਦ ਕਰ ਲਿਆ। ਉਹਨਾਂ ਨੂੰ ਪਤਾ ਸੀਗਾ ਕਿ ਸਾਨੂੰ ਹਿਦਾਇਤਾਂ ਹੈ ਕਿ ਇਹੋ ਜਿਹਾ ਜਦ ਵੀ ਮੌਕਾ ਆਏ ਤੇ ਅਸੀਂ ਸੜਕਾਂ ਤੇ ਨਹੀਂ ਘੁੰਮਣਾ, ਅਸੀਂ ਆਪਣੇ ਘਰਾਂ 'ਚ ਰਹਿਣਾ ਹੈ। ਔਰ ਡੇ ਟਾਈਮ ਦਾ ਨਹੀਂ ਸਿਖਾਇਆ ਗਿਆ ਸੀਗਾ, ਬਲੈਕਆਊਟ ਦੇ ਬਾਰੇ ਰਾਤ ਦਾ ਸਿਖਾਇਆ ਗਿਆ ਸੀਗਾ ਮੌਕ ਡਰਿਲ, ਲੇਕਿਨ ਡੇ ਟਾਈਮ ਦੀ ਐਸਓਪੀਜ਼ ਵੀ ਡੇ ਟੂ ਡੇ ਔਰ ਟਾਈਮ ਟੂ ਟਾਈਮ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਦੱਸਦੇ ਨੇ, ਉਹ ਕਹਿੰਦੇ ਆ ਕਿ ਜਦ ਦਿਨ ਦੇ ਵੇਲੇ ਕਦੇ ਅਟੈਕ ਹੋਏ ਤੇ ਤੁਸੀਂ ਆਪਣੀ ਉੱਪਰੀ ਮੰਜ਼ਿਲ ਤੇ ਨਹੀਂ ਰਹਿਣਾ, ਥੱਲੜੀ ਮੰਜ਼ਿਲ ਤੇ ਥੱਲੇ ਜਿਹੜੇ ਪੋਰਸ਼ਨ ਹੈ ਗਰਾਊਂਡ ਫਲੋਰ ਗਰਾਊਂਡ ਫਲੋਰ 'ਚ ਆ ਕੇ ਸਾਰੇ ਨੇ ਬਹਿਣਾ, ਔਰ ਉਹ ਵੀ ਇੱਕ ਅੰਦਰ ਵਾਲੇ ਕਮਰੇ 'ਚ, ਬਾਹਰ ਨਹੀਂ ਘੁੰਮਣਾ। ਔਰ ਤੁਹਾਡੇ ਸਾਹਮਣੇ ਅੱਜ ਚੰਡੀਗੜ੍ਹ ਸਾਰਾ ਤੁਹਾਨੂੰ ਖਾਲੀ ਨਜ਼ਰ ਆਇਆ ਹੋਗਾ ਸਵੇਰ ਦਾ। ਤੇ ਇਹ ਲੋਕਾਂ ਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਚੰਡੀਗੜ੍ਹ ਦੀ ਨਾਗਰਿਕਾਂ ਦੀ, ਉਹ ਵੀ ਘੱਟ ਹੈ, ਕਿਉਂਕਿ ਉਹ ਵੀ ਇੱਕ ਇਹ ਲੜਾਈ ਸਭ ਤੋਂ ਵੱਡੀ ਲੜਾਈ ਹੁੰਦੀ ਹੈ ਕਿ ਦੇਸ਼ ਦੇ ਦੁਸ਼ਮਣਾਂ ਨੂੰ ਇਹ ਨਾ ਪਤਾ ਲੱਗ ਸਕੇ ਕਿ ਲੋਕ ਕਿੱਥੇ ਨੇ, ਔਰ ਜਦ ਲੋਕ ਘਰਾਂ ਦੇ ਅੰਦਰ ਹੋਣਗੇ ਤੇ ਉਹ ਟਾਰਗੇਟ ਤੇ ਨਹੀਂ ਆਉਣਗੇ।
ਤਾਂ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਤਿਆਰੀ ਕੀਤੀ ਗਈ ਹੈ ਚੰਡੀਗੜ੍ਹ ਦੇ ਵਿੱਚ, ਜੇ ਐਮ ਸੀ ਤੁਹਾਡੇ ਜਿਹੜੇ ਮਿਊਨਿਸਪਲ ਦੀ ਗੱਲ ਕੀਤੀ ਜਾਵੇ ਉਹਨਾਂ ਦੇ ਵੱਲੋਂ, ਜਾਂ ਹੋਰ ਤਰ੍ਹਾਂ ਦੀ ਕੋਈ ਤਿਆਰੀ ਕੀਤੀ ਗਈ ਇਸ ਨੂੰ ਲੈ ਕੇ ਇਹੋ ਜਿਹੀ ਸਿਚੁਏਸ਼ਨ ਦੇ ਲਈ?
ਜੀ, ਜਿਵੇਂ ਮੈਂ ਆਪਣਾ ਹੀ ਦੱਸਾਂ ਕਿ ਮੈਂ ਪਾਰਸ਼ਦ ਦਾ, ਮੇਰੇ ਮੇਰੇ ਕੋਲ ਪੰਦਰਾਂ ਸੈਕਟਰ, ਸੋਲਾਂ, ਸਤਾਰਾਂ ਤੇ ਚੌਵੀ ਆਉਂਦਾ ਹੈ, ਤੇ ਮੈਂ ਆਪਣੇ ਏਰੀਆ 'ਚ ਆਇਡੈਂਟੀਫਾਈ ਕੀਤੇ ਹੈ। ਜਿਵੇਂ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਨੂੰ ਕਹਿ ਕੇ ਰੱਖਿਆ ਸੀਗਾ ਕਿ ਇਨ ਕੇਸ ਆਫ ਐਮਰਜੈਂਸੀ ਤੁਹਾਡੇ ਕੋਲ ਅੰਡਰ ਪਾਸਸ ਕਿੰਨੇ ਆ, ਅਸੀਂ ਆਇਡੈਂਟੀਫਾਈ ਕਰ ਲਏ। ਉਹਨਾਂ ਨੇ ਕਿਹਾ ਕਿ ਤੁਸੀਂ ਆਇਡੈਂਟੀਫਾਈ ਕਰਨਾ ਹੈ ਕਿ ਤੁਹਾਡੇ ਕੋਲ ਬੇਸਮੈਂਟ ਪਾਰਕਿੰਗ, ਅੰਡਰਗਰਾਉਂਡ ਪਾਰਕਿੰਗਸ ਕਿੰਨੀ ਹੈ, ਉਹ ਅਸੀਂ ਆਇਡੈਂਟੀਫਾਈ ਕਰ ਲਈ ਹੈ। ਸਾਡੇ ਕੋਲ ਕਮਿਊਨਿਟੀ ਸੈਂਟਰਸ ਕਿੰਨੇ ਹੈ, ਉਹ ਆਇਡੈਂਟੀਫਾਈ ਕਰ ਲਈ ਹੈ। ਤੇ ਔਰ ਤਾਂ ਹੋਰ ਮੈਂ ਪੁਲਿਸ ਪ੍ਰਸ਼ਾਸਨ ਦਾ ਵੀ ਤਾਰੀਫ ਕਰਨਾ ਚਾਹਾਂਗਾ ਕਿ ਪੁਲਿਸ ਪ੍ਰਸ਼ਾਸਨ ਵੀ ਜਿਸ ਪ੍ਰਕਾਰ ਲੋਕਾਂ ਨੂੰ ਜੋੜ ਕੇ ਰੱਖ ਰਹੀ ਹੈ ਔਰ ਲੋਕਾਂ ਨੂੰ ਹਿਦਾਇਤਾਂ ਦੇ ਬਾਰੇ ਜਾਣਕਾਰੀ ਦੇ ਰਹੀ ਹੈ, ਇਹ ਵੀ ਅੱਛਾ ਰੋਲ ਪਲੇ ਕਰ ਰਹੇ ਹੈ। ਵੇਅਰ ਐਜ਼ ਐਮਸੀ ਨੇ ਕੀ ਕੀਤਾ ਹੈ ਕਿ ਐਮਸੀ ਨੇ ਇਨਫਰਾਸਟ੍ਰਕਚਰ ਦੇ ਪੁਆਇੰਟ ਆਫ ਨਾਲ ਕਿ ਇਨ ਕੇਸ ਅਗਰ ਅਟੈਕ ਹੋ ਜਾਏ ਤੇ ਆਪਣੇ ਨੂੰ ਆਪਣੇ ਜਿਹੜੇ ਨਾਗਰਿਕਾਂ ਨੂੰ ਸੇਫਲੀ ਅਸੀਂ ਕਿੱਥੇ ਸਟੇਸ਼ਨ ਕਿੱਥੇ ਰੱਖਣਾ ਹੈ, ਉਹ ਮੈਂ ਔਨ the record ਤਾਂ ਨਹੀਂ ਦੱਸ ਸਕਦਾ, ਲੇਕਿਨ ਇਹਦੇ ਬਾਰੇ ਵੀ ਅਸੀਂ ਕਾਰਵਾਈ ਸ਼ੁਰੂ ਕਰਤੀ ਹੋਈ ਹੈ।
ਜਿਹੜੇ ਇੱਥੇ ਦੂਜੇ ਸੂਬਿਆਂ ਦੇ ਸਟੂਡੈਂਟਸ ਰਹਿੰਦੇ ਨੇ, ਕੰਮ ਕਰਨ ਵਾਲੇ ਨੇ ਜਾਂ ਜਿਹੜੇ ਆਫਿਸ ਨੇ, ਉਹਨਾਂ ਦੇ ਲਈ ਵੀ ਕੋਈ ਐਡਵਾਈਜ਼ਰੀ ਜਾਰੀ ਹੋਈ ਹੈ ਇਹੋ ਜਿਹੀ?
ਦੇਖੋ, ਤੁਹਾਡੇ ਰਾਹੀਂ ਸਭ ਤੋਂ ਪਹਿਲਾਂ ਤਾਂ ਮੈਂ ਰਿਕੁਐਸਟ ਕਰਨਾ ਚਾਹਾਂਗਾ ਕਿ ਮੋਸਟਲੀ ਜਿਹੜੇ ਸਟੂਡੈਂਟ ਹੋਸਟਲ ਤੇ ਪੀਜੀ 'ਚ ਰਹਿੰਦੇ ਆ, ਕਿ ਉਹ ਇਹਨੂੰ ਮਜ਼ਾਕ ਨਾ ਸਮਝਣ, ਕਿਉਂਕਿ ਕੱਲ੍ਹ ਇਹ ਦੇਖਣ 'ਚ ਆਇਆ ਸੀਗਾ ਤੇ ਪਤਾ ਵੀ ਲੱਗਿਆ ਸੀਗਾ ਕਿ ਬੱਚਿਆਂ ਨੇ ਆਪਣੇ ਕਮਰਿਆਂ ਦੀ ਬਿਜਲੀ ਬੰਦ ਨਹੀਂ ਕੀਤੀ ਸੀਗੀ। ਤੇ ਮੇਰੀ ਤੁਹਾਡੇ ਰਾਹੀਂ ਉਹਨਾਂ ਨਾਲ ਹੱਥ ਜੋੜ ਕੇ ਬੇਨਤੀ ਹੈ ਕਿ ਚੰਡੀਗੜ੍ਹ ਦੀ ਤੁਸੀਂ ਪਾਰਟ ਹੋ, ਦੇਸ਼ ਦਾ ਪਾਰਟ ਹੋ, ਅਸੀਂ ਆਪਣੇ ਦੇਸ਼ ਦੇ ਨਾਲ ਖੜਨਾ ਹੈ ਤੇ ਇਹ ਮਜ਼ਾਕ ਨਹੀਂ ਹੈ, ਸੀਰੀਅਸ ਹੈ, ਇਹਨੂੰ ਤੁਸੀਂ ਸੀਰੀਅਸਲੀ ਲੈਣਾ ਹੈ। ਦੂਜੀ ਗੱਲ, ਚੰਡੀਗੜ੍ਹ ਦੇ ਜੋ ਵੀ ਕੋਈ ਪ੍ਰਵਾਸੀ ਹੈ, ਕੋਈ ਬੱਚੇ ਬਾਹਰੋਂ ਆਏ ਹੈ, ਉਹ ਰਿਸਪੌਂਸਿਬਿਲਟੀ ਸਾਡੀ ਹੈ। ਇਹ ਜਿਹੜੇ ਮੈਂ ਤੁਹਾਨੂੰ ਥਾਵਾਂ ਦੱਸੀਆਂ ਸੀਗੀਆਂ, ਇਹ ਉਹਨਾਂ ਲਈ ਅਸੀਂ ਆਇਡੈਂਟੀਫਾਈ ਕੀਤੀ ਹੈ, ਤਾਂ ਕਿ ਹਰ ਕੋਈ, ਅਗਰ ਚੰਡੀਗੜ੍ਹ ਦੇ ਨਾਗਰਿਕ ਤਾਂ ਆਪਣੇ ਘਰਾਂ 'ਚ ਸੇਫ ਹੈ, ਤੇ ਪ੍ਰਵਾਸੀ ਤੇ ਸਟੂਡੈਂਟਸ, ਉਹਨਾਂ ਲਈ ਵੀ ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਨਿਭਾ ਰਹੇ ਹਾਂ।
ਠੀਕ ਹੈ ਸ਼ਿਵਾਜੀ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
Thank you so much Kulwinder ji, ਬਹੁਤ ਬਹੁਤ ਧੰਨਵਾਦ ਤੁਹਾਡਾ।
ਤਾਂ ਇਹ ਸਨ Saurabh joshi ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਕੌਂਸਲਰ ਨੇ ਚੰਡੀਗੜ੍ਹ ਦੇ। ਬਹੁਤ ਸਾਰੀ ਗੱਲਾਂ ਬਾਤਾਂ ਜੋ ਕੁਝ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਚੰਡੀਗੜ੍ਹ ਨਿਵਾਸੀਆਂ ਦੇ ਲਈ, ਉਹਨਾਂ ਦੇ ਵੱਲੋਂ ਦੱਸੀ ਗਈ ਹੈ ਤੇ ਬਹੁਤ ਉਹਨਾਂ ਦਾ ਸਾਫ਼ ਤੌਰ ਦੇ ਉੱਤੇ ਕਹਿਣਾ ਹੈ ਕਿ ਇਸ ਵਾਕਿਆ 'ਚ ਹੀ ਇਹ ਸਿਚੁਏਸ਼ਨ ਜਿਹੜੀ ਹੈ ਉਹ ਸਮਝਣ ਵਾਲੀ ਹੈ, ਸਥਿਤੀ ਨੂੰ ਵਾਚਣ ਵਾਲੀ ਹੈ ਤੇ ਹੱਥ ਵਰਤਣ ਵਾਲੀ ਹੈ, ਤੇ ਲੋਕਾਂ ਨੂੰ ਇਸ ਸਥਿਤੀ ਨੂੰ ਸਮਝਣਾ ਚਾਹੀਦਾ ਤੇ ਆਪਣੇ ਘਰਾਂ ਦੇ ਵਿੱਚ ਦਿੱਤੀ ਐਡਵਾਈਜ਼ਰੀ ਮੁਤਾਬਕ ਅੰਦਰ ਰਹਿਣਾ ਚਾਹੀਦਾ ਹੈ। ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚੰਡੀਗੜ੍ਹ।